ਬਹੁਤ ਸਮੇਂ ਪਹਿਲਾਂ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਇੱਕ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਸਫ਼ਰ ਕਰਨ ਜਾ ਰਹੇ ਸੀ। ਗੁਰੂ ਜੀ ਦਾ ਇੱਕ ਸਿਦਕ ਸੀ ਕਿ ਹਰ ਜਗ੍ਹਾ 'ਤੇ ਵਾਹਿਗੁਰੂ ਦਾ ਨਾਮ ਫੈਲਾਇਆ ਜਾਵੇ। ਉਹ ਪਹਾੜਾਂ, ਜੰਗਲਾਂ, ਨਗਰਾਂ ਤੇ ਪਿੰਡਾਂ ਵਿੱਚ ਸੰਗਤਾਂ ਨੂੰ ਇਕੱਠਾ ਕਰਦੇ ਤੇ ਨਾਮ ਸਿਮਰਨ ਕਰਨ ਅਤੇ ਸੱਚ ਬੋਲਣ ਦੀ ਸਿੱਖਿਆ ਦਿੰਦੇ ਸੀ। ਇੱਕ ਦਿਨ ਗੁਰੂ ਜੀ ਇੱਕ ਅਜਿਹੇ ਪਹਾੜੀ ਇਲਾਕੇ ਦੇ ਵਿੱਚ ਪਹੁੰਚ ਗਏ ਜਿੱਥੇ ਲੋਕਾਂ ਨੂੰ ਬਹੁਤ ਡਰ ਲੱਗਦਾ ਸੀ। ਡਰ ਕਿਸ ਦਾ ਸੀ? ਉੱਥੇ ਇੱਕ ਬਹੁਤ ਵੱਡਾ ਜਿੰਨ ਵਸਦਾ ਸੀ। ਪਿੰਡ ਦੇ ਲੋਕ ਕਹਿੰਦੇ ਸੀ ਕਿ ਜਿੰਨ ਬਹੁਤ ਕ੍ਰੋਧੀ ਹੈ, ਜਿਹੜਾ ਵੀ ਮਨੁੱਖ ਉਹਦੇ ਖੇਤਰ ਵਿੱਚ ਦਾਖਲ ਹੁੰਦਾ ਉਹ ਉਸ ਨੂੰ ਡਰਾ ਕੇ ਭਜਾ ਦਿੰਦਾ ਜਾਂ ਕਈ ਵਾਰ ਨੁਕਸਾਨ ਵੀ ਪਹੁੰਚਾ ਦਿੰਦਾ ਸੀ। ਲੋਕਾਂ ਨੇ ਗੁਰੂ ਜੀ ਨੂੰ ਚੇਤਾਵਨੀ ਦਿੱਤੀ, ਬਾਬਾ ਜੀ, ਇੱਥੇ ਨਾ ਜਾਇਓ, ਇਸ ਜੰਗਲ ਦੇ ਵਿੱਚ ਇੱਕ ਜਿੰਨ ਵਸਦਾ ਹੈ, ਬਹੁਤ ਤਾਕਤਵਰ ਹੈ ਉਹ ਕਿਸੇ ਨੂੰ ਵੀ ਆਪਣੇ ਨੇੜੇ ਨਹੀਂ ਆਉਣ ਦਿੰਦਾ। ਅਸੀਂ ਡਰ ਦੇ ਕਰਕੇ ਰਾਤ ਨੂੰ ਘਰਾਂ ਤੋਂ ਬਾਹਰ ਵੀ ਨਹੀਂ ਨਿਕਲਦੇ। ਗੁਰੂ ਨਾਨਕ ਦੇਵ ਜੀ ਹੌਲੀ-ਹੌਲੀ ਮੁਸਕਰਾਏ ਤੇ ਕਿਹਾ, ਪੁੱਤਰੋ, ਡਰ ਸਿਰਫ ਉਸ ਨੂੰ ਹੁੰਦਾ ਜਿਸ ਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਨਹੀਂ। ਜੇ ਅੰਦਰ ਨਾਮ ਦੀ ਰੌਸ਼ਨੀ ਹੋਵੇ ਤਾਂ ਕੋਈ ਵੀ ਹਨੇਰਾ ਕਦੇ ਡਰਾ ਨਹੀਂ ਸਕਦਾ। ਆਓ ਅਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰੀਏ। ਭਾਈ ਮਰਦਾਨਾ ਜੀ ਨੇ ਰਬਾਬ ਚੁੱਕੀ ਅਤੇ ਉਹਨਾਂ ਨੇ ਸੁਰਾਂ ਦੇ ਵਿੱਚ ਏਕ ਓੰਕਾਰ ਸਤਨਾਮ ਕਰਤਾ ਪੁਰਖ ਦੀ ਧੁਨੀ ਵਗਣ ਲੱਗੀ। ਜਦੋਂ ਗੁਰੂ ਜੀ ਉਸ ਜੰਗਲ ਦੇ ਵਿੱਚ ਧਿਆਨ ਧਰ ਕੇ ਬੈਠੇ ਸਨ ਤਾਂ ਅਚਾਨਕ ਧਰਤੀ ਕੰਬਣ ਲੱਗੀ। ਹਵਾ ਦੇ ਵਿੱਚ ਇੱਕ ਤੂਫਾਨ ਉੱਠਿਆ ਅਤੇ ਸਾਰੇ ਦਰੱਖਤ ਹਿੱਲਣ ਲੱਗ ਪਏ। ਕੁਝ ਪਲਾਂ ਵਿੱਚ ਉਹ ਵੱਡਾ ਸਾਰਾ ਜਿੰਨ ਪ੍ਰਗਟ ਹੋਇਆ। ਉਹਦਾ ਸਰੀਰ ਪਹਾੜ ਦੇ ਵਰਗਾ ਸੀ, ਅੱਖਾਂ ਉਸ ਦੀਆਂ ਲਾਲ ਅੱਗ ਵਰਗੀਆਂ ਸਨ ਤੇ ਆਵਾਜ਼ ਦੇ ਵਿੱਚ ਬਹੁਤ ਹੀ ਗੜਗੜਾਹਟ ਸੀ। ਉਸਨੇ ਗੁਰੂ ਜੀ ਨੂੰ ਕਹਿਰ ਭਰੀ ਆਵਾਜ਼ ਦੇ ਵਿੱਚ ਕਿਹਾ, ਏ ਮਨੁੱਖ, ਤੈਨੂੰ ਪਤਾ ਨਹੀਂ ਕਿ ਇਹ ਮੇਰਾ ਇਲਾਕਾ ਹੈ? ਤੂੰ ਇੱਥੇ ਕਿਉਂ ਆਇਆ ਹੈ? ਕੀ ਤੈਨੂੰ ਆਪਣੀ ਜਾਨ ਪਿਆਰੀ ਨਹੀਂ? ਪਿੰਡ ਦੇ ਲੋਕ ਦੂਰੋਂ ਹੀ ਇਹ ਨਜ਼ਾਰਾ ਵੇਖ ਰਹੇ ਸਨ। ਉਹ ਡਰੇ ਹੋਏ ਕੰਬ ਰਹੇ ਸਨ ਕਿ ਹੁਣ ਬਾਬਾ ਜੀ ਦਾ ਕੀ ਹੋਵੇਗਾ। ਪਰ ਗੁਰੂ ਨਾਨਕ ਦੇਵ ਜੀ ਬਿਲਕੁਲ ਸ਼ਾਂਤ ਸਨ। ਉਹਨਾਂ ਦੀਆਂ ਅੱਖਾਂ ਵਿੱਚ ਮਮਤਾ ਦੀ ਰੌਸ਼ਨੀ ਸੀ। ਉਹ ਹੌਲੀ-ਹੌਲੀ ਬੋਲਣ ਲੱਗੇ, ਇਹ ਪ੍ਰਭੂ ਦੀ ਰਚਨਾ, ਤੂੰ ਵੀ ਉਸੇ ਵਾਹਿਗੁਰੂ ਦੀ ਬਣਾਈ ਹੋਈ ਰੂਹ ਹੈ। ਜੇ ਤੂੰ ਕ੍ਰੋਧ, ਹਿੰਸਾ ਤੇ ਡਰ ਵਿੱਚ ਜੀਵੇਂਗਾ ਤਾਂ ਤੈਨੂੰ ਕਦੇ ਸੁੱਖ ਨਹੀਂ ਮਿਲੇਗਾ। ਨਾਮ ਜਪ ਕੇ ਅਸਲ ਸ਼ਾਂਤੀ ਪ੍ਰਾਪਤ ਹੁੰਦੀ ਹੈ। ਜਿੰਨ ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਹੈਰਾਨ ਰਹਿ ਗਿਆ। ਉਸਨੇ ਕਿਹਾ, ਮੇਰੇ ਨਾਲ ਸਭ ਮਨੁੱਖ ਡਰਦੇ ਹਨ ਮੇਰੇ ਕੋਲੋਂ, ਕੋਈ ਮੇਰੇ ਸਾਹਮਣੇ ਠਹਿਰ ਨਹੀਂ ਸਕਿਆ, ਪਰ ਤੇਰੇ ਚਿਹਰੇ ਤੋਂ ਨੂਰ ਕਿਉਂ ਚਮਕ ਰਿਹਾ ਹੈ?
ਤੂੰ ਮੈਨੂੰ ਡਰਦਾ ਕਿਉਂ ਨਹੀਂ ਮੇਰੇ ਕੋਲੋਂ?" ਗੁਰੂ ਜੀ ਨੇ ਮੁਸਕਰਾ ਕੇ ਕਿਹਾ, "ਜਿੱਥੇ ਵਾਹਿਗੁਰੂ ਦਾ ਨਾਮ ਵਸਦਾ ਹੈ ਨਾ, ਉੱਥੇ ਡਰ ਦੀ ਕੋਈ ਥਾਂ ਨਹੀਂ ਹੁੰਦੀ। ਮੈਂ ਸਿਰਫ ਉਸ ਸੱਚੇ ਸਾਹਿਬ ਨੂੰ ਮੰਨਦਾ ਹਾਂ, ਜਿਸ ਨੇ ਤੈਨੂੰ ਤੇ ਮੈਨੂੰ ਬਣਾਇਆ ਹੈ।" ਜਿਸ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਪਾਣੀ ਆ ਗਿਆ ਜਿੰਨ ਦੀਆਂ। ਉਸਨੇ ਆਪਣੇ ਹੱਥ ਜੋੜ ਕੇ ਕਿਹਾ, "ਬਾਬਾ ਜੀ, ਮੈਂ ਸਦੀਆਂ ਤੋਂ ਲੋਕਾਂ ਨੂੰ ਡਰਾ ਰਿਹਾ ਹਾਂ। ਮੈਨੂੰ ਕਦੇ ਵੀ ਸੁੱਖ ਨਹੀਂ ਮਿਲਿਆ। ਮੇਰਾ ਮਨ ਹਨੇਰੇ ਵਿੱਚ ਹੀ ਵਸਦਾ ਰਿਹਾ। ਤੁਸੀਂ ਮੇਰੇ ਅੰਦਰ ਅਜਿਹੀ ਰੋਸ਼ਨੀ ਜਗਾਈ ਹੈ ਜੋ ਮੈਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤੀ। ਮੈਨੂੰ ਨਾਮ ਦੀ ਦਾਤ ਬਖਸ਼ੋ।" ਗੁਰੂ ਜੀ ਨੇ ਉਸ ਨੂੰ ਨਾਮ ਸਿਮਰਨ ਦੀ ਸਿੱਖਿਆ ਦਿੱਤੀ। ਰਾਤਾਂ ਨੂੰ ਡਰਾਉਣ ਦੀ ਬਜਾਏ ਤੂੰ ਨਾਮ ਦਾ ਜਪ ਕਰ। ਲੋਕਾਂ ਨੂੰ ਤੰਗ ਕਰਨ ਦੀ ਬਜਾਏ ਉਹਨਾਂ ਦੀ ਰੱਖਿਆ ਕਰ। ਜਦੋਂ ਤੂੰ ਸੇਵਾ ਤੇ ਨਾਮ ਵਿੱਚ ਲੱਗੇਗਾ ਨਾ, ਤਾਂ ਤੈਨੂੰ ਅਸਲ ਖੁਸ਼ੀ ਮਿਲੇਗੀ। ਜਿੰਨ ਨੇ ਵਚਨ ਕੀਤਾ ਕਿ ਉਹ ਕਦੇ ਵੀ ਕਿਸੇ ਮਨੁੱਖ ਨੂੰ ਤੰਗ ਨਹੀਂ ਕਰੇਗਾ। ਉਹ ਗੁਰੂ ਜੀ ਦੇ ਚਰਨਾਂ ਵਿੱਚ ਨੀਵਿਆਂ ਹੋ ਕੇ ਅਲੋਪ ਹੋ ਗਿਆ। ਜਦੋਂ ਇਹ ਸਭ ਘਟਨਾ ਪਿੰਡ ਵਾਸੀਆਂ ਨੇ ਵੇਖੀ, ਤਾਂ ਉਹਨਾਂ ਦੇ ਮਨਾਂ ਵਿੱਚੋਂ ਡਰ ਦੂਰ ਹੋ ਗਿਆ। ਉਹ ਗੁਰੂ ਜੀ ਦੇ ਪੈਰਾਂ ਵਿੱਚ ਡਿੱਗ ਪਏ ਤੇ ਕਹਿਣ ਲੱਗੇ, "ਬਾਬਾ ਜੀ, ਅੱਜ ਸਾਡਾ ਇਲਾਕਾ ਡਰ ਤੋਂ ਮੁਕਤ ਹੋ ਗਿਆ। ਤੁਸੀਂ ਸਾਨੂੰ ਦੱਸਿਆ ਕਿ ਵਾਹਿਗੁਰੂ ਦੇ ਨਾਮ ਤੋਂ ਵੱਡੀ ਕੋਈ ਤਾਕਤ ਨਹੀਂ।" ਗੁਰੂ ਜੀ ਨੇ ਸਭ ਨੂੰ ਕਿਹਾ, "ਬੱਚਿਓ, ਯਾਦ ਰੱਖੋ, ਜਿੱਥੇ ਨਾਮ ਹੈ ਉੱਥੇ ਡਰ ਨਹੀਂ। ਜਿੱਥੇ ਸੱਚ ਹੈ ਉੱਥੇ ਬੁਰਾਈ ਕਦੇ ਨਹੀਂ ਟਿਕਦੀ। ਹਰ ਵੇਲੇ ਇੱਕ ਓੰਕਾਰ ਦਾ ਜਾਪ ਕਰਦੇ ਰਹੋ।" ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਡਰ ਸਿਰਫ ਉਹਨਾਂ ਨੂੰ ਹੁੰਦਾ ਹੈ ਜੋ ਵਾਹਿਗੁਰੂ ਨੂੰ ਭੁੱਲ ਜਾਂਦੇ ਹਨ। ਨਾਮ ਜਪ ਕੇ ਮਨ ਵਿੱਚ ਸ਼ਾਂਤੀ ਤੇ ਹਿੰਮਤ ਆ ਜਾਂਦੀ ਹੈ। ਸਭ ਤੋਂ ਵੱਡੀ ਤਾਕਤ ਹਥਿਆਰ ਜਾਂ ਡਰਾਉਣੇ ਰੂਪਾਂ ਵਿੱਚ ਨਹੀਂ, ਸਗੋਂ ਪਿਆਰ, ਸੇਵਾ ਤੇ ਨਾਮ ਸਿਮਰਨ ਹੈ। ਤੁਹਾਨੂੰ ਇਹ ਸਾਡੀਆਂ ਵੀਡੀਓਜ਼ ਪਸੰਦ ਆਈਆਂ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।